ਚੱਲ ਕੋਈ ਨਹੀਂ ਪੜਲਾ ਪੜਲਾ ਚੰਗਾ ਚੰਗਾ ਬੁੱਤ ਚੰਗਾ ਜਸ਼ਨ ਦਾ ਫੋਨ ਹੈ ਮੇਰ ਨਾਲ ਗੱਲ ਕਰਾਉਂਦੇ ਦੀਦੀ ਪਤਾ ਕੀ ਆ ਉਹ ਨਾ ਪੜਦਾ ਸੀਗਾ ਤੇ ਉਹਨੇ ਕਲਾਸ ਲਾਉਣ ਜਾਣਾ ਮੈਂ ਵੀ ਐ ਕਹਿ ਕੇ ਕੱਟਤਾ ਵੀ ਭਾਈ ਤੂੰ ਪੜਲਾ ਕਿਤੇ ਮੇਰੇ ਕਰਕੇ ਤੇਰੀਆਂ ਭੈਣ ਜੀਆਂ ਤੇਰੇ ਛੱਤਰ ਮਾਰਨ ਤੈਨੂੰ ਪਤਾ ਨਹੀਂ ਆਣਾ ਫਿਰ ਭਾਬੀ ਤੂੰ ਹੀ ਕਹਦੇ ਨਾ ਵੀ ਮੈਂ ਗੱਲ ਨਹੀਂ ਕਰਾਉਣੀ ਹੈ ਜਵਾਕ ਨੂੰ ਤੂੰ ਜਮਾ ਨਾ ਤਾਂ ਦੇਖ ਇੱਥੇ ਆਉਣ ਦਿੰਨੀ ਐ ਸਾਡੇ ਹੁੰਦੇ ਨਾ ਤੂੰ ਗੱਲ ਕਰਨ ਦਿੰਨੀ ਐ ਤੂੰ ਤਾਂ ਸਾਡੇ ਨਾਲੋਂ ਮੋਹ ਟੜਾਤਾ ਉਹਦਾ ਮੋਹ ਦਾ ਤਾਂ ਬਣਦਾ ਸਾਡੇ ਨਾਲ ਜੇ ਉਹ ਸਾਡੇ ਨਾਲ ਗੱਲਬਾਤ ਕਰੇ ਸਾਨੂੰ ਮਿਲੇ ਮਾੜਾ ਮੋਟਾ ਰਚੇ ਮਿਚੇ ਲੈਣੀ ਤੂੰ ਜੋ ਮਰਜੀ ਕਹਿ ਤੇਰੀ ਗੱਲ ਸਿਰ ਮੱਥੇ ਪਰ ਤੈਨੂੰ ਪਤਾ ਹੀ ਅੱਜਕੱਲ ਆ ਜਿਹੜੇ ਜਵਾਕ ਬਾਹਰ ਪੜਦੇ ਹੁੰਦੇ ਨਾ ਉਹ ਤਾਂ ਵੈਸੇ ਹੀ ਕਿਤਾਬਾਂ ਚ ਰੁੱਝੇ ਰਹਿੰਦੇ ਨੇ ਸਾਰਾ ਦਿਨ ਕਿਤਾਬੀ ਕੀੜੇ ਬਣੇ ਰਹਿੰਦੇ ਨੇ ਉਹਨਾਂ ਨੂੰ ਭਲਾ ਨਿਆਣਿਆਂ ਨੂੰ ਕੀ ਪਤਾ ਰਿਸ਼ਤੇਦਾਰੀਆਂ ਦਾ ਆਹੋ ਭਾਬੀ ਨਾ ਇਹ ਹੀ ਕੱਲਾ ਭਾਈ ਲੋਲਾ ਪੜਦਾ ਦੁਨੀਆ ਨਾਲੋਂ ਹੋਰ ਕਾਹਨੂੰ ਕਿਸੇ ਦੇ ਜਵਾਕ ਪੜੇ ਨੇ ਕਾਣੋਂ ਕਿਸੇ ਨੇ ਪੜਾਈਆਂ ਕੀਤੀਆਂ ਕਾਣੋਂ ਕਿਸੇ ਨੇ ਬਾਹਰ ਦਾ ਮੂੰਹ ਦੇਖਿਆ ਕਿਤੇ ਦੇਖ ਬਣੇ ਆ ਜਿਹੜੇ ਜਵਾਕ ਬਾਹਰ ਪੜਦੇ ਹੁੰਦੇ ਆ ਨਾ ਉਹਨਾਂ ਦਾ ਆਹੀ ਹਾਲ ਹੁੰਦਾ ਲੈ ਹੁਣ ਸੁਣ ਲੈ ਮੇਰੇ ਨਾਲ ਕਿਹੜਾ ਰੋਜ਼ਗੱਲ ਹੁੰਦੀ ਆ ਮੇਰੇ ਨਾਲ ਵੀ ਅੱਠ ਦਿਨਾਂ ਬਾਅਦ ਗੱਲ ਹੁੰਦੀ ਆ ਆ ਮੈਂ ਜਾਏ ਖਾਣ ਦੀ ਕਦੇ ਸਵੇਰੇ ਸ਼ਾਮ ਲਾਲਾ ਤਾ ਲਾਲਾ ਉਹ ਜਾਗਦਾ ਨਹੀਂ ਹੈਗਾ ਅੱਜ ਕੱਲ੍ਹ ਨਹੀਂ ਆਣੀ ਤੈਨੂੰ ਪਤਾ ਹੀ ਆ ਰਾਂਝਾ ਦੇ ਵਿੱਚ ਜਿਆਦਾ ਦਿਮਾਗ ਲਾਉਣ ਲੱਗ ਜਾਂਦੇ ਨੇ ਜਦੋਂ ਦੋਸਤਾ ਮਿੱਤਰਾਨਾ ਹੋ ਜਾਂਦਾਗਾ ਤੇ ਜਦੋਂ ਤੜਕੇ ਉੱਠਦਾ ਜਵਾਕ ਹਾਏ ਬ੍ਰੇਕਫਾਸਟ ਕਰਦਾ ਉਹਦੋਂ ਜਾਇ ਖੜਦਾ ਘਲਾਸਣ ਦਾ ਟਾਈਮ ਹੁੰਦਾ ਹੁਣ ਤੂੰ ਮੈਨੂੰ ਆਪ ਹੀ ਦੱਸ ਦੇ ਵੀ ਉਹ ਕਦੋਂ ਫੋਨ ਤੇ ਗੱਲ ਕਰੇ ਆਹੋ ਭਾਈ ਜਿਵੇਂ ਕਰਨਾ ਨਾ ਭਾਬੀ ਤੇਰੀ ਮਰਜ਼ੀ ਐ ਹੈ ਨਹੀਂ ਬਰਤਨ ਦੇਣਾ ਉਹਨੂੰ ਨਾ ਵਰਤਨ ਦੇਈ ਉਹ ਤਾਂ ਤੇਰੇ ਤੇ ਚੱਲੂਗਾ ਜਿਵੇਂ ਤੂੰ ਕਹੇਂਗੀ ਠੀਕ ਐ ਆਪਦੀ ਮਾਂ ਦੇ ਅਨੁਸਾਰ ਮੇਰਾ ਤਾਂ ਭਾਈ ਭਰਾ ਹੈਗਾ ਜਿਉਂਦਾ ਵਸਦਾ ਰਹੇ ਜਿੰਨਾ ਚਿਰ ਮੇਰਾ ਭਰਾ ਬੈਠੇਣਾ ਨਾ ਤਾਂ ਮੈਨੂੰ ਕਿਸੇ ਨਾਲ ਬਰਤਨ ਦੀ ਝਾਕ ਐ ਨਾ ਮੈਂ ਝਾਕ ਰੱਖਾਂ ਸੁਣ ਗਿਆ ਦੇਖ ਬਣੀ ਨਾ ਉਹ ਮੈਨੂੰ ਰੱਖਣ ਦੇਵੇ ਝਾਕ ਕਿਸੇ ਬੰਨੀ ਦੇਖ ਤੂੰ ਝਾਕ ਰੱਖ ਨਾ ਰੱਖ ਤੇਰੀ ਮਰਜ਼ੀ ਆ ਪਰ ਹੁਣ ਤਾਂ ਤੂੰ ਬਸ ਇਹ ਆ ਸਿੱਧੀ ਸਿੱਧੀ ਗੱਲ ਵੀ ਲੜਨਾਗਾ ਤੇਰਾ ਲੜਨ ਨੂੰ ਚਿਤ ਕਰਦਾ ਉਹ ਤੇਰੀ ਮਰਜ਼ੀ ਆ ਮੈਂ ਲੜਨਾ ਨਹੀਂ ਮੈਨੂੰ ਤਾਂ ਗੁੱਸਾ ਐ ਇਸ ਗੱਲ ਦਾ ਵੀ ਤੂੰ ਦੇਖ ਕੇ ਫੋਨ ਕੱਟਿਆ ਮੈਨੂੰ ਚੰਗਾ ਬੋਲਾ ਹੈ ਚੰਗੀ ਬੋਲੀ ਤੂੰ ਗੱਲਾਂ ਮਾਰੀ ਜਾਂਦੀ ਸੀ ਜਵਾਕ ਨੂੰ ਤੂੰ ਸਾਡੇ ਨਾਲ ਮੋਹ ਹੀ ਨਹੀਂ ਪਾਉਣ ਦਿੰਦੀ ਮੋ ਬਾਉਂਡ ਨੂੰ ਮੈਂ ਕੜਾਉਂ ਨੂੰ ਆਏ ਕਿ ਹਾਂ ਤੂੰ ਭੂਆ ਨਾਲ ਗੱਲ ਨਾ ਕਰ ਜਾ ਆਪਦੇ ਪਿਓ ਨੂੰ ਫੋਨ ਨਾ ਕਰ ਹਾਏ ਉਹੀ ਗੱਲ ਦੱਸ ਚਲ ਆਏ ਦੱਸ ਦੇ ਭਣੇ ਪਿਤਾਏ ਕਿੰਨਾ ਕ ਫੋਨ ਕੀਤਾ ਨਿਆਣੇ ਨੂੰ ਉਹ ਕਿੰਨਾ ਕਰਦੇ ਕਿੰਨੇ ਫੋਨ ਕੀਤੇ ਐ ਮੈਂ ਤੇ ਵੀਰੇ ਨੇ ਜੇ ਮੁੰਡਾ ਫੋਨ ਚੱਕੇ ਮੁਰੋ ਤਾਂ ਹੈ ਭਾਈ ਜਿਵੇਂ ਮਾਂ ਕਹਿੰਦੀ ਮੁੰਡਾ ਉਵੇਂ ਕਰਦਾ ਉਹਦੇ ਨਕਸ਼ੇ ਕਦਮਾਂ ਤੇ ਚੱਲਦਾ ਇਹ ਥੋੜਾ ਬਾਇਮਾ ਕੋਈ ਕਿਸੇ ਦੇ ਨਕਸ਼ੇ ਕਦਮਾਂ ਤੇ ਨਹੀਂ ਚੱਲਦਾ ਹੰਧੜ ਖਾਦੇ ਜਵਾਕ ਨਾ ਨਿੱਕੇ ਨਿੱਕੇ ਹੁੰਦੇ ਵੀ ਸਿਆਣੇ ਹੁੰਦੇ ਆ ਉਹਨਾਂ ਨੂੰ ਸਾਪਾ ਤਾਂ ਹੁੰਦਾਗਾ ਚਲ ਠੀਕ ਐ ਭਣੇ ਆ ਆਪਣਾ ਮੈਂ ਤਾਂ ਆਪਦਾ ਜਾਨੀ ਆ ਭਾਬੀ ਠੀਕ ਹੈ ਗੱਲ ਕੋਈ ਬਈ ਕਿਹਾ ਸੁਣਿਆ ਮਾਫ ਕਰੀ ਮੈਂ ਤਾਂ ਤੇ ਲੀੜੇ ਪਾਉਣੀ ਹੈ ਤੇ ਜਾਣੀ ਆ ਮੈਂ ਵੀ ਇਹ ਨੂੰ ਦੇਖ ਕੇ ਫੋਨ ਕੱਟਿਆ ਸੀ ਮੈਂ ਕਾਤਵਾ ਦੇ ਮੁੰਡੇ ਦੀ ਤੇਰੇ ਨਾਲ ਗੱਲ ਕਰਾਂ ਮੈਂ ਜੇ ਤੂੰ ਐਡੀ ਆ ਤਾਂ ਤੂੰ ਪਟਿਆਲੇ ਜਾ ਜਾ ਕੇ ਆ ਜਾਨੀਂ ਮੇਰੇ ਮੁੰਡੇ ਦੇ ਹੋਸਟਲ ਜਾ ਕੇ ਤੂੰ ਨਹੀਂ ਜਾ ਸਕਦੀ ਤੈਨੂੰ ਨਹੀਂ ਇਹ ਹੈਗਾ ਵੀ ਮੈਂ ਆਪਦੇ ਭਤੀਜੇ ਕੋਲ ਗੇੜਾ ਮਾਰਿਆ ਮਾਂ ਹੁਣ ਇੱਥੇ ਮੈਨੂੰ ਹੱਥ ਬੰਨਣ ਆ ਗਈ ਆ ਮੈਂ ਤਾਂ ਆਪਦੇ ਮੁੰਡੇ ਦੀ ਗੱਲ ਥੋੜਾ ਨਾ ਜਮਾ ਨਹੀਂ ਕਰਾਉਂਦੀ ਥੋੜਾ ਰੰਗ ਜਮਾ ਨਹੀਂ ਚਾੜਾਂ ਦਿੰਦੀ ਅਜੇ ਥੋੜਾ ਰੰਗ ਚੜ ਗਿਆ ਨਾ ਜਿਵੇਂ ਪਿਓ ਬੇਲੜ ਤੁਰਿਆ ਫਿਰਦਾ ਓਵੇਂ ਉਹ ਜਵਾਕ ਤੁਰਿਆ ਫਿਰੂ ਅਜੇ ਤਾਂ ਉਹ ਮੇਰੇ ਛੇਤਰਾਂ ਤੋਂ ਡਰਦਾ ਤਾਂ ਬਾਹਰ ਪੜਦਾ ਜੇ ਕਿਤੇ ਪਿਓ ਦੀ ਕੰਨੀ ਚੜਾਇਆ ਹੁੰਦਾ ਨਾ ਹੁਣ ਉਹ ਤਾਂ ਸਰਕਾਰੀ ਸਕੂਲ 'ਚ ਵੀ ਨਹੀਂ ਹਣੇ ਲੱਗੜਾ ਸੀ ਗੱਲਾਂ ਮਾਰਦੀ ਐ ਓਏ ਹੋਏ ਪਰ ਇੱਕ ਗੱਲ ਤਾਂ ਹੈਗੀ ਆ ਚਾਹੇ ਉੱਤੋਂ-ਉੱਤੋਂ ਹੀ ਸਹੀ ਆ ਮੰਨਉਣੀ ਤਾਂ ਪੈਣੀ ਆ ਜਾ ਕੇ ਮੁੜ ਕੇ ਆਏ ਨਾ ਹੋਵੇ ਫੇਰ ਫੇਰ ਮੂੰਹ ਮਰੋੜੀ ਰੱਖੇ ਨਾ ਮੈਂ ਤਾਂ ਜਿਵੇਂ ਗੂੰਗੀ ਬੋਲੀ ਹੁੰਨੀ ਆ ਮੈਨੂੰ ਕਾਹਨੂੰ ਪਤਾ ਲੱਗਦਾ ਮੈਂ ਤਾਂ ਬੇਸੂਹ ਹੁਰੀ ਆ ਹੈ ਨਾਲੇ ਥੋੜਾ ਮੈਂ ਘਰ ਉਹ ਕੀਤਾ ਕਿਉਂਟਿਆ ਹੈ ਸਾਰਾ ਘਰ ਸਾਂਭਿਆ ਤੇਰੇ ਆਉਣ ਤੋਂ ਪਹਿਲਾਂ ਹੈ ਤੈਨੂੰ ਮਨਾ ਕੇ ਲਿਆਂਦਾ ਤੁਸੀਂ ਮੇਰੀ ਕੀ ਕੁੱਤੇ ਜਿੰਨੀ ਸਿਆਣ ਨਹੀਂ ਕੀਤੀ ਕੀ ਗੱਲ ਭਣੇ ਆ ਲੀੜੇ ਜੇ ਗੋਲ ਕਰੀਏ ਨੇ ਜਾਣ ਦੀ ਤਿਆਰੀ ਆ ਭਣੇ ਮੈਂ ਆਖਿਆ ਦੇਖ ਕੱਲ ਨੂੰ ਵੀ ਜਾਣਾ ਫਿਰ ਅੱਜ ਕਿਉਂ ਨਹੀਂ ਤਾਂ ਕਰਕੇ ਮੈਂ ਚਲਵਾ ਗਈ ਜਾਨੀ ਆ ਭਣੇ ਆ ਦੇਖਣ ਚ ਤਾਂ ਇਹ ਲੱਗਦਾ ਵੀ ਗੁੱਸਾ ਕਰ ਗਈ ਤੂੰ ਨਾ ਮੈਨੂੰ ਤਾਂ ਕਾਹਦਾ ਗੁੱਸਾ ਭਈ ਆਪਾਂ ਕੀ ਐ ਤੁਹਾਡਾ ਘਰ ਪਈ ਤੁਸੀਂ ਸੰਭੋ ਸਾਡੀ ਕਾਦੀ ਆਹੋ ਐ ਦੋ ਦਿਨ ਦਾ ਪੁਰਾਣਾ ਹੁੰਦਾ ਭਾਈ ਗੱਲ ਸੁਣ ਛੱਡ ਐਂ ਕਰ ਚੱਲ ਆਪਾਂ ਬਾਜ਼ਾਰ ਚੱਲਦੀਆਂ ਜਾ ਕੇ ਕੋਈ ਸਮਾਨ ਲੈ ਕੇ ਆਉਣੀਆ ਆ ਜਾ ਮੇਰੇ ਨਾਲ ਚੱਲ ਮੇਰੀ ਗੱਲ ਸੁਣ ਭਾਬੀ ਤੇਰੇ ਕੋਲ ਪੈਸੇ ਆ ਗਏ ਤੂੰ ਆਦੇ ਪੈਸੇ ਪਈ ਸੰਭ ਕੇ ਰੱਖ ਕਾਹ ਨੂੰ ਐਵੇਂ ਖਰਚਾ ਕਰਦੀ ਐ ਤੂੰ ਮੈਨੂੰ ਜਾਣ ਦੇ ਬੱਸ ਸਮਝੀ ਦੀ ਹੁੰਦੀ ਐ ਗੱਲ ਨਾਲੇ ਮੈਂ ਕਿਹੜਾ ਕੋਈ ਸਮਾਨ ਲੈ ਕੇ ਵੀ ਪੇਟੀ ਚ ਰੱਖ ਲੈਣਾਗਾ ਉਹ ਕਰ ਦੇ ਗੰਮਾ ਵਾਸਤੇ ਹੀ ਸਮਾਨ ਲਿਆਉਣਾ ਆ ਮੈਂ ਨਾ ਐਂ ਜੇ ਸੋਚਦੀ ਸੀਗੀ ਵੀ ਚੱਲ ਭਾਂਡੇ ਜੇ ਬਦਲ ਲਿਆਉਂਗੀ ਆ ਪਹਿਲਾਂ ਵਾਲੇ ਭਾਂਡੇ ਨਾ ਪੁਰਾਣੇ ਜਿਹੇ ਹੋਏ ਪਏ ਆ ਕੋਈ ਰਿਸ਼ਤੇਦਾਰ ਆ ਜਾਂਦਾ ਅੱਜ ਕੱਲ ਦੇ ਰਿਵਾਜ ਦੇ ਲੈ ਆਉਣੀ ਆ ਤਾਂ ਮੈਂ ਤਾਂ ਇਹਨੂੰ ਕਹਿੰਦੀ ਸੀ ਵੀ ਤੈਨੂੰ ਦੇਖ ਪਰਖ ਜਾਦੇ ਆ ਤੂੰ ਮੇਰੇ ਨਾਲ ਪੱਕ ਜਾ ਭਾਂਡੇ ਲੈ ਕੇ ਆਉਣੇ ਆ ਫਿਰ ਮੇਰੀ ਤਾਂ ਉਥੇ ਦਿਹਾੜੀ ਲੈ ਚੋਗੇ ਫਿਰ ਫੇਰ ਨਹੀਂ ਮੈਥੋਂ ਜਾਇਆ ਜਾਣਾ ਚਲੋ ਫੇਰ ਮਰਜ਼ੀ ਆ ਤੇਰੀ ਹਨਾ ਜਿਵੇਂ ਤੇਰਾ ਚਿਤ ਕਰਦਾ ਬਾਕੀ ਜੇ ਜਾਣਾ ਤਾਂ ਉਹ ਵੀ ਤੇਰੀ ਮਰਜ਼ੀ ਆ ਕਿਉਂਕਿ ਉੱਥੇ ਵੀ ਚਲੋ ਘਰ ਸੌਣਾ ਹਨਾ ਔਖਾ ਹੋਣਾ ਮੈਂ ਤੇਰੋਂ ਤੂੰ ਭਾਂਡੇ ਕਿਵੇਂ ਲੈ ਕੇ ਆਈ ਇਕੱਲੀ ਚੱਲ ਕੋਈ ਨਹੀਂ ਫੇਰ ਮੈਂ ਰਹਿ ਪੈਣੀ ਆ ਫੇਰ ਬਾਗ ਜੂਗੀ ਕੋਈ ਗੱਲ ਨਹੀਂ ਚਲ ਆਪਾਂ ਚੱਲਿਆ ਆਉਣੇ ਆ ਬਾਜ਼ਾਰ ਜਾ ਕੇ ਆਉਣੇ ਆ ਫੇਰ ਚੱਲ ਮੇਰੀ ਗੱਲ ਸੁਣ ਹਾਂ ਐਵੇਂ ਗੁੱਸਾ ਨਾ ਕਰਿਆ ਕਰ ਗੱਲ ਦਾ ਮੈਂ ਨਾ ਜਸ਼ਨ ਨੂੰ ਕਹੂੰਗੀ ਵੀ ਭਾਈ ਟਾਈਮ ਕੁਝੋ ਟਾਈਮ ਕੱਢ ਕੇ ਤੇਰੀ ਭੂਆ ਨਾਲ ਗੱਲ ਕਰ ਲਿਆ ਕਰ ਤੇਰੀ ਭੂਆ ਗੁੱਸੇ ਹੁੰਦੀ ਆ ਆ ਤਾਂ ਕਰੀ ਨਾ ਭਾਬੀ ਤੂੰ ਭਾਬੀਆਂ ਵਾਲੀ ਗੱਲ ਹੈ ਸਾਡਾ ਵੀ ਤਾਂ ਢਿੱਡ ਮੱਚਦਾ ਸਾਨੂੰ ਪੁੱਛ ਕੇ ਦੇਖ ਹੁਣ ਮੇਰੇ ਭਰਾ ਦਾ ਭੈ ਗਾਂਹਾਂ ਘਰ ਉਹਦੇ ਸਿਰੋਂ ਹੀ ਵਧੂਗਾ ਮੈਂ ਆਏ ਨਹੀਂ ਕਹਿੰਦੀ ਹੈਗੀ ਵੀ ਉਹਦੇ ਸਿਰੋਂ ਨਹੀਂ ਵਧਦਾ ਮੈਂ ਤਾਂ ਚਾਹੁੰਨੀ ਆ ਵੀ ਭੂਆ ਭਤੀਜੇ ਦਾ ਪਿਆਰ ਹੀ ਇੰਨਾ ਹੋਵੇ ਹਨਾ ਪਰ ਰੌਲਾ ਤਾਂ ਇਹ ਹੈ ਉਹ ਤੇ ਉਹ ਪੜਾਈ 'ਚ ਰਹਿ ਜਾਂਦਾ ਤੇ 10 ਮਿੰਟ ਮਿਲਦੇ ਮੈਨੂੰ ਫੋਨ ਕਰ ਲੈਂਦਾ ਉਹ ਆਪਦੇ ਪਿਓ ਨੂੰ ਵੀ ਫੋਨ ਨਹੀਂ ਕਰਦਾ ਤੇਰੇ ਅੰਗੂ ਹੋ ਲੜੀ ਜਾਂਦਾ ਮੇਰੇ ਨਾਲ ਦੱਸ ਮੈਂ ਉਹਨੂੰ ਕੀ ਕਹਾਂ ਕਹਨੇ ਮੈਂ ਝੜਕਦੀ ਤਾਂ ਨਹੀਂ ਹੈਗੀ ਵੀ ਨਿਆਣਾ ਉੱਥੇ ਚੱਲ ਕੱਲਾਗਾ ਕਿਤੇ ਇਹ ਨਾ ਹੋਵੇ ਕਹੇ ਦੇ ਮੇਰੀ ਮਾਂ ਨੇ ਮੈਨੂੰ ਝੜਕਦਾ ਤੇ ਪੜ੍ਹਾਈ 'ਚ ਦਿਮਾਗ ਨਾ ਲਾਵੇ ਉਤੋਂ ਮੈਡਮਾਂ ਤੋਂ ਛੇਤਰ ਖਾਵੇ ਚੱਲ ਕੋਈ ਨਾ ਹੁਣ ਜਦੋਂ ਫੋਨ ਆਇਆ ਮੇਰੀ ਗੱਲ ਜ਼ਰੂਰ ਕਰਾ ਦੀ ਫੇਰ ਨਹੀਂ ਤਾਂ ਮੈਂ ਹੁਣ ਤਾਂ ਦੇ ਗੁੱਸੇ ਨਹੀਂ ਹੋਈ ਫੇਰ ਨਹੀਂ ਮੈਂ ਗੁੱਸੇ ਹੋ ਜੂ ਤੈਨੂੰ ਮੈਂ ਦੱਸਤੀ ਗੱਲ ਚੱਲ ਕੋਈ ਨਹੀਂ ਕਰਦੇ ਆ ਤਿਆਰੀਆ ਪਾ ਚਾਲਦੇ ਆ ਫਿਰ ਵਜਾ ਨਾਲ ਮੈਨੂੰ ਪਾਣੀ ਦਾ ਗਲਾਸ ਦੇ ਜੀ ਮਾੜਾ ਲਿਆਉਣੀ ਹੈ ਲਿਆਉਣੀ ਹੈ ਲਿਆਉਣੀ ਹੈ ਹੁਣ ਆ ਗਈ ਬਰੌਣ ਹੈ ਵੀ ਹੁਣ ਜਾਊਗੀ ਚਲ ਕੋਈ ਨਹੀਂ ਮੈਂ ਕੋੜਾ ਜਾਂਦੀ ਸੀ ਪਰ ਮੈਂ ਤਾਂ ਕਾਇੰਦ ਕੁਛ ਹੀ ਮਣੂ ਮਣੂ ਕਿੱਧਰ ਪਤਾ ਨਹੀਂ ਕਿੱਧਰ ਭਾਗ ਜਾਂਦੀਆਂ ਨੇ ਹੈ ਪ੍ਰਾਣਾ ਹੱਕਾ ਮਾਰੀ ਜਾਂਦਾ ਕਿੱਧਰ ਮਰ ਗੀਆਂ ਉੱਜੜ ਗਈਆਂ ਇਹਨਾਂ ਦਾ ਵੀ ਨਹੀਂ ਕੋਈ ਪਤਾ ਲੱਗਦਾ ਮਣੂ ਮਣੂ ਹਾਂ ਪੁੱਤ ਮੰਮੀ ਮਣੂ ਕਿੱਥੇ ਆ ਹੈ ਨਹੀਂ ਅੰਦਰ ਨਾ ਮੈਂ ਸਾਰੇ ਲੱਬਲੀ ਫਿਰ ਉਹ ਮੈਨੂੰ ਲੈ ਗਿਆ ਬਾਹਰ ਲੈ ਕਰਨਾ ਬਾਗ ਗਿਆ ਹੁਣ ਉਹ ਇੰਜੇ ਕਰੀ ਜੰਦੀ ਆ ਤੇ ਵੀ ਸੁੰਬਰ ਨਾਲ ਆ ਪਿਆ ਸੁੰਬਰ ਨਾਲ ਆ ਸੁੰਬਰ ਨਾ ਬਾਗ ਗਿਆ ਹੁਣ ਪੁੱਤ ਲੈ ਮੈਂ ਰੋਟੀ ਖਾਣੀ ਸੀਗੀ ਮੱਖ ਨਾਲ ਤਿਆਰ ਹੋ ਕੇ ਜਾਣਾ ਸੀਗਾ ਪਤਾ ਨਹੀਂ ਕਿੱਧਰ ਭੱਜ ਗਏ ਕੋਈ ਨਾ ਐ ਕਰ ਰੋਟੀ ਮੈਂ ਬਣਾ ਦਿੰਨੀ ਆ ਚਲ ਠੀਕ ਆ ਮੈਂ ਆ ਜਾ ਹੋਰ ਹੁਣ ਤਾਂ ਮੂਰੇ ਹੀ ਖੜੇ ਨੇ ਕੋਈ ਨਹੀਂ ਕਿਧਰ ਹੀ ਨਿਬੋਸ਼ ਹੁੰਦਾ ਇਹਨਾਂ ਨੂੰ ਤਾਂ ਬੈਂਦੀ ਬੁੱਧੂ ਬਣਾ ਦੂੰਗਾ ਤੂੰ ਕੋਈ ਗੱਲ ਮੇਰੀ ਗੱਲ ਸੁਣ ਜਿਆਦਾ ਨਾ ਬੋਲੇ ਦੋਨੋਂ ਦੇ ਬਹਾਨੇ ਸਹੀ ਹੋਣੇ ਚਾਹੀਦੇ ਆ ਜੇ ਮੈਂ ਬੋਲੂਗੀ ਨਾ ਚੁੱਪ ਕਰ ਜੀ ਤੂੰ ਹੀ ਚੁੱਪ ਕਰ ਜੀ ਮੈਂ ਆਪੇ ਬੋਲ ਤੂੰ ਚਲ ਲੈ ਉਹ ਆ ਗੀਆਂ ਮੰਮੀ ਕਿੱਥੇ ਗਈਆਂ ਸੀ ਕੁੜੇ ਅਪੂਆ ਮਨੂ ਦਾਣਾ ਸਿਰ ਬਣਾ ਦੁਖੀ ਹੁੰਦਾ ਸੀ ਕਾਫੀ ਲੈਣ ਗਈ ਸੀ ਲੈ ਮੈਂ ਕਹੀ ਜਾਨੀ ਆ ਵੀ ਝਾੜੂ ਲਾਉਣ ਗਈਆਂ ਨੇ ਉੱਧਰ ਲੈ ਕਰ ਨਾ ਮੈਨੂੰ ਦੱਸਤਾ ਸਕਦੀਆਂ ਸੀ ਗੀਆਂ ਆਪ ਹੀ ਪ੍ਰਧਾਨ ਬਣ ਕੇ ਨਿਕਲ ਜਾਨੀ ਆ ਤੁਸੀਂ ਤਾਂ ਨਾ ਮੇਰਾ ਮੂੰਹ ਨਾ ਖਲਾਓ ਜਿੱਦਾਂ ਦੀ ਮੈਂ ਆਈ ਆ ਨਾ ਤੁਸੀਂ ਇੱਕ ਵਾਰ ਵੀ ਮੈਨੂੰ ਬੁਲਾਇਆ ਮੈਂ ਕਿੰਨੀਆਂ ਪੋਛੀਆਂ ਕੀਤੀਆਂ ਤੁਹਾਨੂੰ ਬੁਲਾਉਣ ਦੀਆਂ ਪਤਾ ਨਹੀਂ ਕਿਹੜੀ ਹਵਾ ਚੁੱਟੇ ਫਿਰਦੇ ਹੋ ਤੂੰ ਜੇ ਕੰਮ ਹੁੰਦਾ ਕੋਈ ਦੱਸ ਦਿਆ ਕਰ ਫालतू ਗੱਲ ਕਰਨ ਦੀ ਲੋੜ ਨਹੀਂ ਮੇਰ ਨਾਲ ਉਹੋ ਜਿੱਜੂ ਆਏ ਨਾ ਬੋਲਿਆ ਕਰੋ ਤੁਸੀਂ ਬਾਲਾ ਗੁੱਸਾ ਕਰ ਦਿਓਗੇ ਭੈਣ ਹੈ ਮੇਰੀ ਉਹ ਚੰਗਾ ਚੁੱਪ ਰਹਿ ਵੱਡੀ ਭੈਣ ਵਾਲੀ ਜੇ ਲੋੜ ਸਿਕਾਸੀ ਦੀ ਤਾਂ ਮੈਂ ਵੀ ਹੈਗੀ ਸੀ ਮੈਨੂੰ ਦੱਸ ਦਿੰਦੀ ਆ ਰੋਟੀ ਬਣਾਇਆ ਝਰਕਦੇ ਨੇ ਬਣਾ ਦਿੰਨੇ ਆ ਕਿੱਡੀ ਗੱਲ ਹੈ ਉੱਥੋਂ ਚੱਲ ਸੇਤੀ ਚੱਲ ਮੈਂ ਕੰਮ ਤੇ ਜਾਣਾਗਾ ਮੈਂ ਤਿਆਰ ਹੋ ਜਾ ਲੇਟ ਹੋ ਜਾਂਦਾ ਹੈ ਹਾਂ ਤਿਆਰ ਤਾਂ ਹੋ ਗਿਆ ਮਟੂਆ ਵੀ ਛਕ ਲਾ ਬੇ ਪੁੱਤ ਹੋ ਗਿਆ ਤਿਆਰ ਹਾਂ ਮੰਮੀ ਤਿਆਰ ਨੂੰ ਬਲਾਂ ਕਿੰਨਾ ਟਾਈਮ ਲੱਗਣਾ ਸੀ ਪੁੱਤ ਮਾੜਾ ਮੋਟਾ ਨਾ ਆਪਦਾ ਧਿਆਨ ਰੱਖਿਆ ਕਰ ਮੈਂ ਧਿਆਨ ਹੀ ਰੱਖਦਾ ਬੇਬੇ ਤੂੰ ਆਪਦਾ ਧਿਆਨ ਰੱਖਿਆ ਕਰ ਮੇਰਾ ਤਾਂ ਪੁੱਤ ਧਿਆਨ ਹੈ ਜਦੋਂ ਤੂੰ ਬਾਹਰ ਭੱਗ ਜਾਣਾ ਮੇਰਾ ਤਾਂ ਜੀ ਨਹੀਂ ਕਰਦਾ ਚਮੀ ਤੈਨੂੰ ਤੋੜਨੂ ਪਰ ਆਇਆ ਹੈ ਪ੍ਰਮਾਤਮਾ ਨੇ ਨਾ ਤੇਰੀ ਮਸੀ ਬਾਹ ਫੜੀਆ ਪੁੱਤ ਹੋਰ ਮੰਮੀ ਹੁਣ ਤਾਂ ਮੈਂ ਵੀ ਦਿਨ ਰਾਤ ਮਿਹਨਤ ਕਰਨੀ ਹੈਗੀ ਕੁਛ ਬਣ ਕੇ ਦਿਖਾਉਣਾਗਾ ਹਾਂ ਪੁੱਤ ਮਿਹਨਤ ਨੂੰ ਨਹੀਂ ਫਾਲੇ ਮੈਂ ਤੇਨ ਪੁੱਤਾਂਏ ਕਹਿੰਦੀ ਸੀ ਆ ਤੇਰੀ ਸਾਈ ਤੇ ਤੇਰੀ ਸੱਸਾਂ ਜੀਆਂ ਨੂੰ ਨੱਕਾਏ ਦੇ ਹੋ ਕੇ ਆਈਆਂ ਨੇ ਆਪਾਂ ਕੁਛ ਚੱਜ ਦਾ ਬਣਾ ਕੇ ਇਹਨਾਂ ਨੂੰ ਖਵਾਇਆ ਨਹੀਂ ਨਾ ਤਾਂ ਆਪਾਂ ਕੁਛ ਬਾਜ਼ਾਰ ਚੋਂ ਲੈ ਕੇ ਆਏ ਨਾ ਕੋਈ ਇਹੀ ਜੀ ਚੀਜ਼ ਕਰੀਏ ਵੀ ਆਪਾਂ ਉਹ ਬਣਾ ਕੇ ਖਵਾ ਦਈਏ ਮੇਰਾ ਪੁੱਤ ਬਣ ਕੇ ਨਾ ਅੱਜ ਆਥਣੇ ਆਉਂਦਾ ਹੋਇਆ ਕੋਈ ਚੱਜ ਦੀ ਚੀਜ਼ ਲੈ ਕੇ ਆਈ ਪੁੱਤ ਕੋਈ ਮਟਰ ਪਨੀਰ ਕੋਈ ਹੋਰ ਜੀ ਲੈ ਨਾਲੇ ਫਲ ਫਲੂਟ ਲੈ ਕੇ ਪੁੱਤ ਬਣ ਕੇ ਮਮੀ ਲਿਆਉਣ ਨੂੰ ਤਾਂ ਮੇਰਾ ਵੀ ਜੀ ਕਰਦਾ ਪਰ ਮੇਰਾ ਹੱਥ ਤੰਗ ਹੈ ਤੇਰੇ ਕੋਲ ਹੈਗੇ ਆ ਪੈਸੇ ਪੁੱਤ ਮਾੜੀ ਮੋٹے ਮੈਂ ਦੇਖ ਲੂੰ ਚੱਲ ਕੁਛ ਧਾਰਸ ਧਾਰਤ ਕੋਈ ਜਾਣਦਾ ਹੋ ਤੇਰਾ ਦੋਸਤ ਆ ਤਨਖਾਹ ਮਿਲ ਗਈ ਉਹਦੇ ਦੇ ਦੀ ਉਹ ਤੋਂ ਫੜ ਲਈ 10 ਰੁਪਏ ਪੁੱਤ ਚੱਲ ਕੋਈ ਨਾ ਬੇਬੇ ਮੈਂ ਕਰਦਾ ਹਾਂ ਲੈ ਹੋਰ ਪੁੱਤ ਆ ਨਿਆ ਨਿਆ ਤੇਰੀ ਸਾਲੀ ਕੁਸਾਏ ਤੇ ਕਿ ਰੋਜ ਆਇਆ ਤੇ ਮੇਰਾ ਜੀਜਾ ਆ ਬਾਰੂ ਆ ਮੈਂ ਇਹਨਾਂ ਕੁਛ ਲੈ ਕੇ ਨਹੀਂ ਆਇਆ ਅੱਜ ਖਾਲੀ ਨਾ ਮੁੜਤੇ ਮੇਰਾ ਪੁੱਤ ਬਣ ਕੇ ਕੋਈ ਨਾ ਬੇਬੇ ਟੈਨਸ਼ਨ ਨਾ ਲੈ ਮੈਂ ਕਰਦਾ ਹਾਂ ਇਲਾ ਚੱਲ ਪੁੱਤ ਹਾਂ ਮੈਂ ਕੋਈ ਕਰਦੇ ਕੰਮ ਮੇਰਾ ਪੁੱਤ ਬਣ ਕੇ ਯਾਦ ਰੱਖੀ ਮੇਰੀ ਗੱਲ ਕੋਈ ਨਾ ਮੰਮੀ ਠੀਕ ਹੈ ਪੁੱਤ ਲੈ ਬੇਬੇ ਨੇ ਤਾਂ ਕਹਿਤਾ ਕੁਛ ਖਾਣ ਹੋ ਲੈ ਪਰ ਜੇਬ ਚ ਠੀਕ ਕਰਾਂ ਜੇ ਕਿਸ ਤੋਂ ਮੰਗਦਾ ਤਾਂ ਅਗਲਾ ਕਹਿੰਦਾ ਭਰਾਵਾ ਨੌਕਰੀ ਤੇ ਤੂੰ ਲੱਗਿਆ ਪੈਸੇ ਸਾਥੋਂ ਆਉਂਗਾ ਤਾਂ ਚੱਲ ਸ਼ਾਮ ਦੀ ਸ਼ਾਮ ਨੂੰ ਦੇਖ ਲਾਂ ਹਾਂ ਕਿ ਮਹੁੰਦਾ ਪਰਸ਼ਪੇ ਇਹਦੇ ਕੋਲ ਹੋਣਗੇ ਪੈਸੇ ਹੈਨਾ ਤਾਂ ਜੇਬ ਚ ਰੱਖਦੀ ਆ ਚਲ ਤਨਖਾਹੀ ਤੋਂ ਮੋੜ ਦੂੰਗਾ ਨਾਲ ਇਹਨੂੰ 10-20 ਦੂੰਗਾ ਨਹੀਂ ਤਾਂ ਐਵੇਂ ਖੋਰੂ ਪਾਈਓ ਐਨੇ ਪੈਸੇ ਇੰਨੇ ਪੈਸੇ ਦੇ ਕੋਲ ਕਿੱਥੋਂ ਆਏ ਮੈਂ ਇੱਥੇ ਪੰਜੀ-ਪੰਜੀ ਨੂੰ ਤਰਸਦਾ ਫਿਰਦਾ ਤੇ ਇਹ ਮਹਾਰਾਣੀ ਗੱਡੀਆਂ ਨਾਲ ਪਰਸਪਰੀ ਫਿਰਦੀ ਆ ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਇਹਦੇ ਕੋਲ ਇੰਨੇ ਪੈਸੇ ਆਉਂਦੇ ਕਿੱਥੋਂ ਨੇ ਕੋਈ ਨਾ ਕੋਈ ਤਾਂ ਗੜਬੜ ਹੈ ਕੁਛ ਨਾ ਕੁਛ ਤਾਂ ਦਾਲਚ ਜ਼ਰੂਰ ਕਾਲਾ ਬਾਤ ਦੀ ਤਾਂ ਬਾਤ ਹੀ ਦੇਖੀ ਜਾਓ ਹੁਣੀ ਇਹਦੇ ਨਾਲ ਗੱਲ ਕਰਦਾ ਮੈਂ ਹੈ ਤਾਂ ਨਹੀਂ ਕੰਮ ਲੋਟ ਆਉਣਾ